10 ਤਰੀਕ ਨੂੰ ਪ੍ਰੀਤ ਕਲੋਨੀ ਵਿੱਚ ਇੱਕ ਦਿਨ ਵੇਲੇ ਜਿਹੜਾ ਹੈਗਾ ਰੋਬਰੀ ਦਾ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਮੋਡਲੀ ਜਿਹੜੀ ਆਪਣੇ ਕੋਲ ਇਨਫਾਰਮੇਸ਼ਨ ਆਈ ਸੀਗੀ ਉਹਦੇ ਵਿੱਚ ਹੈ ਸੀਗਾ ਕਿ ਦੋ ਬੰਦੇ ਜਿਹੜੇ ਹੈਗੇ ਨੇ ਪੰਜਾਬ ਚੋਦੋ ਤੋਂ ਰਿਸ਼ਵਤ ਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਈ ਹੈ ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ ਇਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp ਨੰਬਰ ਜਾਰੀ ਕਰਕੇ ਹੋ ਰਹੀਆਂ ਅਪਰਾਧਾਂ ਤੇ ਰੋਕ ਲਗਾਈ जिस तरह ही ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ 12307 ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਹੈ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ ਤਾਂ ਕਿਰਪਾ ਕਰਕੇ ਇਹੋ ਜਿਹੇ ਚਾਂਸਿਆਂ 'ਚ ਨਾ ਆਇਓ ਕਿਉਂਕਿ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਣਾ ਹੈ ਔਰ ਲੱਗੇ ਹੋਇਆ ਦਿਨ ਰਾਤ ਲੱਗੇ ਹੋਇਆ ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ ਜਰੂਰ ਦੱਸੋ ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ ਕਿਸੇ ਨੂੰ ਨਹੀਂ ਦੱਸਿਆ ਜਾਊਗਾ ਉਹਨਾਂ ਨੇ ਘਰ ਵਿੱਚ ਇਸ ਵਿਹਾਰ ਤੇ ਕਿ ਉਹ ਕੋਈ ਘਰ ਵੇਖਣਾ ਚਾਹੁੰਦੇ ਨੇ ਖਰੀਦਣਾ ਚਾਹੁੰਦੇ ਹੈਗੇ ਨੇ ਆ ਕਰਕੇ ਘਰ ਵਿੱਚ ਐਂਟਰੈਂਸ ਕੀਤੀ ਔਰ ਵੈਪਨ ਦੀ ਨੋਕ ਤੇ ਜਰਾ ਹੈਗਾ ਰੋਬਰੀ ਕੀਤੀ ਸੀ ਜਿਹਦੇ ਵਿੱਚ ਕੁਝ ਕੈਸ਼ ਤੇ ਦੋ ਡਾਇਮੰਡ ਰਿੰਗਸ ਇੱਕ ਜਿਹੜਾ ਹੈਗਾ ਆਪਣਾ ਕੜਾ ਔਰ ਕੁਝ ਜਿਹੜਾ ਹੈਗਾ ਸਮਾਨ ਹੋਰ ਸੀਗਾ ਜਿਹੜਾ ਉਹ ਰੋਬਰੀ ਕਰਕੇ ਲੈ ਗਏ ਸੀ ਉਹਦੇ ਵਿੱਚ ਇਨੀਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਕਿ ਉਹਦੇ ਵਿੱਚ ਆਪਣੀ ਨਾਲ ਸੀਆਈਏ ਦੀ ਟੀਮ ਤੇ ਐਸਐਚਓ ਸਾਹਿਬ ਦੀ ਟੀਮ ਜਿਹੜੀ ਹੈਗੀ ਉਹਨਾਂ ਨੇ ਲੱਗ ਕਰਕੇ ਜਿਹੜੇ ਸੀਸੀਟੀਵੀ ਕੈਮਰੇ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਔਰ ਨਾਲ ਦੇ ਨਾਲ ਜਿਹੜਾ ਆਪਣੇ ਇਨਫੋਰਮੇਸ਼ਨ ਸੀਗੀ ਉਹਨੂੰ ਡਿਵੈਲਪ ਕਰਨਾ ਸ਼ੁਰੂ ਕੀਤਾ ਔਰ ਤਫਤੀਸ਼ ਵਿੱਚ ਜਿਹੜਾ ਹੈਗਾ ਇਹ ਗੱਲਾਂ ਸਾਹਮਣੇ ਆਈਆਂ ਨੇ ਕਿ ਜਿਹੜਾ ਸੁਖਵਿੰਦਰ ਸਿੰਘ ਕੰਪਾਨੈਂਟ ਹੈਗਾ ਉਦੇ ਬਿਆਨ ਤੇ ਪਰਚਾ ਜਿਹੜਾ ਦਰਜ ਕੀਤਾ ਗਿਆ ਔਰ ਉਸ ਤੋਂ ਬਾਅਦ ਜਦੋਂ ਪੁੱਛਗਿੱਛ ਕੀਤੀ ਗਈ ਤੇ ਉਹਦੇ ਵਿੱਚ ਇੱਕ ਲੇਡੀ ਦੇ ਨਾਮ ਜਿਹੜਾ ਹੈਗਾ ਨਾਮ ਰਿਵੀਲ ਹੋਇਆ ਜਿਸ ਤੋਂ ਪਤਾ ਲੱਗਾ ਕਿ ਇਹ ਲੇਡੀ ਦੇ ਨਾਲ ਇਹਦੇ ਨਜਾਇਜ਼ ਸੰਬੰਧ ਸੀਗੇ ਔਰ ਉਹ ਇੱਕ ਜਿਹੜੀ ਲੇਡੀ ਹੈਗੀ ਹੈ ਉਹਨੇ ਇੱਕ ਚੈੱਕ ਤੇ ਇੱਕ ਜਿਹੜਾ ਖਾਲੀ ਕਾਗਜ਼ ਸੀਗਾ ਉਹ ਇਹਦੇ ਕੋਲ ਦਿੱਤਾ ਸੀਗਾ ਜਿਹਦੇ ਕਰਕੇ ਇਹ ਬਲੈਕਮੇਲ ਵੀ ਕਰਦਾ ਸੀਗਾ ਔਰ ਕਈ ਵਾਰੀ ਇਹਨੂੰ ਬਾਹਰ ਵੀ ਲੈ ਕਰਕੇ ਗਿਆ ਹੈਗਾ ਉਹ ਜਿਹੜੀ ਲੇਡੀ ਸੀਗੀ ਅੱਗੇ ਉਹਦਾ ਇੱਕ ਗੁਰਤੇਜ ਸਿੰਘ ਹੈਗਾ ਪਟਿਆਲੇ ਦਾ ਰਹਿਣ ਵਾਲਾ ਐਕਸ ਫੌਜੀ ਹੈਗਾ ਉਹਦੇ ਨਾਲ ਇਹਦੇ ਰਿਲੇਸ਼ਨ ਬਣ ਗਏ ਉਹਨੇ ਸਾਰੀਆਂ ਗੱਲਾਂ ਉਹਨੂੰ ਰਿਵੀਲ ਕਰਤੀਆਂ ਔਰ ਉਹਨੇ ਦੱਸਿਆ ਕਿ ਚੈੱਕ ਤੇ ਮੈਂ ਵਾਪਸ ਲੈ ਲਿਆ ਹੈਗਾ ਬਟ ਜਿਹੜਾ ਉਹ ਖਾਲੀ ਕਾਗਜ਼ ਹੈਗਾ ਉਹ ਅਜੇ ਵੀ ਜਿਹੜਾ ਹੈ ਉਹ ਸੁਖਵਿੰਦਰ ਸਿੰਘ ਕੋਲ ਰੱਖਿਆ ਹੋਇਆ ਹੈ ਤਾਂ ਉਸ ਕਾਗਜ਼ ਨੂੰ ਲੈਣ ਵਾਸਤੇ ਜਿਹੜਾ ਹੈਗਾ ਔਰ ਉਹਨੂੰ ਇਨਸਾਫ ਦਿਵਾਉਣ ਵਾਸਤੇ ਕਿ ਜਿਹੜੀ ਹਰੈਸਮੈਂਟ ਉਹਦੀ ਹੋ ਰਹੀ ਸੀਗੀ ਉਸ ਸੀਜ ਵਾਸਤੇ ਇਹਨੇ ਗੁਰਤੇਜ ਨੇ ਕਿਹਾ ਕਿ ਮੈਂ ਤੈਨੂੰ ਇਨਸਾਫ ਦਿਵਾਉਂਗਾ ਔਰ ਉਹ ਸਾਰਾ ਕੁਝ ਬਲੈਕ ਕਰਕੇ ਔਰ ਇੱਕ ਪੈਟੋਏ ਪਿਸਟਲ ਜਿਹੜਾ ਹੈਗਾ ਇਹਨੇ ਅਨੰਦਪੁਰ ਸਾਹਿਬ ਤੋਂ ਪ੍ਰੋਕਿਊਰ ਕੀਤਾ ਉਹ ਲੈ ਕਰਕੇ ਇਹਦੇ ਘਰ ਆ ਕਰਕੇ ਕਿਉਂਕਿ ਉਹਨੂੰ ਸਾਰਾ ਕੁਝ ਪਤਾ ਸੀਗਾ ਕਿ ਇਹਨੇ ਪ੍ਰੋਪਰਟੀਆਂ ਆਪਣੀ ਸੇਲ ਤੇ ਲਾਈਆਂ ਹੋਈਆਂ ਨੇ ਕੁਝ ਪ੍ਰੋਪਰਟੀ ਪਹਿਲਾਂ ਵੇਚ ਵੀ ਚੁੱਕਿਆ ਕੁਝ ਪੈਸੇ ਇਹਦੇ ਕੋਲ ਹੈਗੇ ਨੇ ਉਹ ਅੰਦਰ ਜਾ ਕਰਕੇ ਇਹਨਾਂ ਨੇ ਖੋਹ ਕੀਤੀ ਔਰ ਖੋਹ ਕਰਨ ਤੋਂ ਵਿੱਚ ਇਹ ਧਮਕੀ ਵੀ ਦੇ ਕਰਕੇ ਗਏ ਕਿ ਇਹ ਜੜੀ ਪੈਸੇ ਤੇਰੇ ਕੋਲ ਹੈਗੇ ਨੇ ਉਹ ਸਾਨੂੰ ਜਿਹੜਾ ਹੈਗਾ ਦੋ ਦਿਨਾਂ ਵਿੱਚ ਦੇ ਇਹ ਗੱਲਾਂ ਇਹਨੇ ਸ਼ੁਰੂਆਤ ਵਿੱਚ ਲੁਕੋਈਆਂ ਬਾਅਦ ਵਿੱਚ ਸੁਖਵਿੰਦਰ ਸਿੰਘ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਸਾਰਾ ਕੁਝ ਰਿਵੀਲ ਕੀਤਾ ਔਰ ਜਿਹੜੇ ਇਹ ਬੰਦੇ ਸੀਗੇ ਗੁਰਤੇਜ ਸਿੰਘ ਤੇ ਸੁਨੀਲ ਜਿਹੜੇ ਪਟਿਆਲੇ ਦੇ ਰਹਿਣ ਵਾਲੇ ਹੈਗੇ ਨੇ ਜਿਹੜੇ ਕਿ ਉਸ ਲੇਡੀ ਦੇ ਨਾਲ ਕਨੈਕਟਡ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਉਹਨਾਂ ਦੇ ਕੋਲੋਂ ਜਿਹੜਾ ਸਮਾਨ ਖੋਇਆ ਗਿਆ ਸੀਗਾ ਉਹ ਵੀ ਰਿਕਵਰ ਕਰ ਲਿਆ ਗਿਆ ਜਿਹੜੀ ਟॉय ਪਿਸਟਲ ਸੀਗੀ ਉਹ ਵੀ ਰਿਕਵਰ ਕਰ ਲਈ ਗਈ ਹੈ ਸਰ ਇਹਦੇ ਉੱਤੇ ਵੀ ਸੁਖਵਿੰਦਰ ਸਿੰਘ ਜਿਹਾ ਇਸ ਬੰਦੇ ਦੇ ਵਿੱਚ ਬਾਕੀ ਕਿਸੇ ਦੇ ਉੱਤੇ ਵੀ ਕਾਰਵਾਈ ਜਿਹੜੀ ਹੈ ਲੇਡੀ ਦੇ ਉੱਤੇ ਜ ਕਿਸੇ ਦੇ ਉੱਤੇ ਹਜੇ ਆਈਏ ਦੇਖੋ ਜੀ ਹਜੇ ਇਹ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਔਰ ਇਹਨਾਂ ਦੀ ਗ੍ਰਿਫਤਾਰੀ ਪਾ ਲਈ ਗਈ ਹੈ ਹੁਣ ਕੋਰਟ ਵਿੱਚ ਪੇਸ਼ ਕਰਾ ਕਰਕੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈਗੀ ਔਰ ਉਹਦੇ ਜਿਹੜੇ ਵੀ ਫੈਕਟਸ ਆਪਣੇ ਕੋਲ ਸਾਹਮਣੇ ਆਉਂਦੇ ਨੇ ਤਫਤੀਸ਼ ਦੌਰਾਨ ਉਹਨਾਂ ਦੇ ਬੇਸ ਤੇ ਜਿਹਦੇ ਜਿਹਦੇ ਖਿਲਾਫ ਕਾਰਵਾਈ ਬਣਦੀ ਹੈਗੀ ਹੈ ਉਹ ਕਾਨੂੰਨੀ ਕਾਰਵਾਈ ਕੀਤੀ ਜਾਗੀ ਅਜੇ ਮਾਣ ਦੇ ਕਿ ਦੋ ਪਰੇ ਆ ਦੋ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਗੁਰਦੇਵ ਸਿੰਘ ਹੈਗਾ ਔਰ ਇੱਕ ਜਿਹੜਾ ਹੈਗਾ ਸੁਨੀਲ ਕੁਮਾਰ ਹੈਗਾ ਸਰ ਹਜੇ ਤੱਕ ਦੀ ਪੁੱਛਗਿੱਛ ਦੇ ਵਿੱਚ ਜਿਹੜੇ ਫੈਕਟਸ ਸਾਹਮਣੇ ਆਏ ਨੇ ਉਹਨੂੰ ਲੈ ਕੇ ਕੋਈ ਕਾਰਵਾਈ ਕਿਸੇ ਹੋਰ ਦੇ ਖਿਲਾਫ ਇਹਨਾਂ ਦੋ ਤੋਂ ਇਲਾਵਾ ਹੈਗੀ ਨਹੀਂ ਹਜੇ ਦੋ ਬੰਦਿਆਂ ਦੇ ਖਿਲਾਫ ਹੀ ਪਰਚਾ ਦਰਜ ਜਿਹੜਾ ਹੈ ਇਹਨਾਂ ਦੀ ਅਰੈਸਟ ਪਾਈ ਗਈ ਹੈ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਇੱਕ ਪ੍ਰੋਸੀਜਰ ਹੁੰਦਾ ਹੈਗਾ ਇਸਟੈਬਲਿ ਉਹਨੂੰ ਫਾਲੋ ਕਰਦੇ ਆ ਸਭ ਤੋਂ ਪਹਿਲਾ ਸਾਡਾ ਕੰਮ ਹੁੰਦਾ ਹੈ ਕਿ ਇਹਨਾਂ ਨੂੰ ਆਪਾਂ ਕੋਰਟ ਵਿੱਚ ਪੇਸ਼ ਕਰੀਏ ਕੋਰਟ ਵਿੱਚ ਪੇਸ਼ ਕਰਾ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਲਈਏ ਔਰ ਫਿਰ ਅਗਲੀ ਜਿਹੜੀ ਹੈਗੀ ਹੈ ਤਫ਼ਤੀਸ਼ ਅਮਲ ਵਿੱਚ ਲਿਆਂਦੀ ਜਾਵੇ ਇਨਵੈਸਟੀਗੇਸ਼ਨ ਅਹੀ ਦੱਸਦੀ ਹੈਗੀ ਹੈ ਕਿ ਜਿਹੜਾ ਜੋ ਮੁੱਢਲਾ ਬਿਆਨ ਹੁੰਦਾ ਹੈਗਾ ਉਹਦੇ ਸਾਰੇ ਪੈਕ ਉਹਨੇ ਨਹੀਂ ਦੱਸੇ ਹੈਗੇ ਨੇ ਔਰ ਕੁਝ ਚੀਜ਼ਾਂ ਲੁਕੋਈਆਂ ਨੇ ਇਸ ਤੋਂ ਇਲਾਵਾ ਮੀਡੀਆ ਦੇ ਨਾਲ ਵੀ ਉਹਨੇ ਗਲਤ ਤਰੀਕੇ ਦੇ ਨਾਲ ਜਿਹੜਾ ਹੈਗਾ ਸਾਂਝਾ ਕੀਤਾ ਹੈਗਾ ਮੈਂ ਤੁਹਾਡੇ ਸਾਰਿਆਂ ਨੂੰ ਅਹੀ ਆਸ਼ਵਾਸਾ ਦਿਨਾ ਚਾਹੁੰਦਾ ਕਿ ਜਿਹੜਾ ਕਾਰਵਾਈ ਜਿਹਦੇ ਖਿਲਾਫ ਬਣਦੀ ਹੈਗੀ ਫੈਕਟਸ ਲੁਕਾਉਣ ਦੀ ਉਹ ਵੀ ਆਪ ਔਰ ਚੁਕਿ ਇਹ ਸੈਂਸੇਸ਼ਨਲ ਕ੍ਰਾਈਮ ਹੈਗਾ ਦਿਨ ਵੇਲੇ ਇੱਕ ਰਿਹਾਈਸ਼ੀ ਇਲਾਕੇ ਵਿੱਚ ਰੋਬਰੀ ਤਾਂ ਹੋਣਾ ਬਹੁਤ ਵੱਡੀ ਤੇ ਵੱਡਾ ਕ੍ਰਾਈਮ ਹੁੰਦਾ ਹੈਗਾ ਸਾਡੀ ਟੀਮ ਨੇ ਪੁਲਿਸ ਟੀਮ ਨੇ ਕਾਫੀ ਚੰਗਾ ਕੰਮ ਕਰਦਿਆ ਹੋਇਆ ਜਿਹੜਾ ਕੇਸ ਟ੍ਰੇਸ ਕੀਤਾ ਹੈਗਾ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਹੁਣ ਅੱਗੇ ਤਫਤੀਸ਼ ਜਿਹੜੀ ਹੈਗੀ ਉਹ ਚਲਦੀ ਪਈ ਹੈਗੀ ਹੈ ਜਿਹੜੇ ਫੈਕਟਸ ਕਨਕਲਪ ਕੀਤੇ ਗਏ ਨੇ ਬਣਾਏ ਗਏ ਨੇ ਜਾਂ ਚੁਪਾਏ ਗਏ ਨੇ ਉਹਨਾਂ ਦੇ ਵਿੱਚ ਤੇ ਜੋ ਵੀ ਕਾਰਵਾਈ ਬਣਦੀ ਹੋਗੀ ਆਪਾਂ ਕਰਾਂਗੇ। ਇਹ ਦੋ ਬੰਦੇ ਤੋਂ ਇਲਾਵਾ ਕੋ ਹੋਰ ਗ੍ਰਿਫਤਾਰੀ ਤਰ ਤਰੀ ਇਸਕੇ। ਨਹੀਂ ਹਜੇ ਤਾਂ ਦੋ ਹੀ ਬੰਦੇ ਗ੍ਰਿਫਤਾਰ ਹੋਏ ਨੇ ਔਰ ਬਾਕੀ ਅਗਲੀ ਤਫਤੀਸ਼ ਜਿਹੜੀ ਹੈਗੀ ਹੈ ਉਹਨਾਂ ਲੇਡੀ ਜਿਹੜੀ ਹੈਗੀ ਉਹਨੂੰ ਵੀ ਆਪਾਂ ਸ਼ਾਮਿਲ ਤਫਤੀਸ਼ ਕਰਾਂਗੇ ਔਰ ਜੋ ਵੀ ਫੈਕਟਸ ਸਾਹਮਣੇ ਆਉਂਦੇ ਨੇ ਉਹਨਾਂ ਨੂੰ ਆਪਾਂ ਉਸੇ ਹਿਸਾਬ ਨਾਲ ਕਰਾਂਗੇ। ਜਿਹੜੇ ਧਾਰਾਵਾਂ ਲਾਈਆਂ ਗਈਆਂ ਨੇ ਇਹਦੇ ਵਿੱਚ ਉਹ ਧਾਰਾਵਾਂ ਕਿਹੜੀ-ਕਿਹੜੀਆਂ ਧਾਰਾਵਾਂ ਨੇ ਕੀ ਉਹਦੇ ਚ ਜਿਹੜਾ ਕ੍ਰਾਈਮ ਹੈਗਾ ਧਾਰਾ ਦੇਖੋ ਜੀ ਇਹਦੇ ਵਿੱਚ 127 ਔਰ 309 331 ਔਰ 351 ਜਿਹੜਾ ਹੈ ਭਾਰਤੀ ਨਿਆਂ ਸਹਿ ਔਰ ਘਰ ਵਿੱਚ ਐਂਟਰ ਕਰਨ ਦੇ ਜਿਹੜਾ ਹੈਗਾ ਮਤਲਬ ਜਿਸ ਦਾ 452 ਵਗੈਰਾ ਆਪਾਂ ਲਾਂਦੇ ਹੁੰਦੇ ਸੀਗੇ ਉਹ ਸਾਰੇ ਸੈਕਸ਼ਨਸ ਹੈਗੇ ਨੇ ਔਰ ਇਸ ਤੋਂ ਇਲਾਵਾ ਹੁਣ ਨਵੇਂ ਫੈਕਟ ਜਿਹੜੇ ਸਾਹਮਣੇ ਆਏ ਨੇ ਉਸ ਹਿਸਾਬ ਨਾਲ ਹੋਰ ਵੀ ਕੁਝ ਇਹਦੇ ਚ ਆਪਾਂ ਵਾਧਾ ਜੁਰਮ ਕਰਾਂਗੇ ਕਾਂਸਪੀਰੇਸੀ ਦਾ ਅਗਰ ਕੋਈ ਗੱਲ ਆਉਂਦੀ ਹੈਗੀ ਤਾਂ ਉਹਦੇ ਹਿਸਾਬ ਨਾਲ ਵੀ ਵਾਧਾ ਜੁਰਮ ਕੀਤਾ ਜਾਊਗਾ ਇਹ ਤਫਤੀਸ਼ ਦਾ ਹੁਣ ਵਿਸ਼ਾ ਹੈਗਾ ਇਹ ਆਪਾਂ ਅੱਗੇ ਇਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ ਹਜੇ ਦੇਖੋ ਮੈਂ ਤੁਹਾਨੂੰ ਕਹਿ ਰਿਹਾ ਦਿਸ ਇਜ਼ ਟੂ अर्ਲੀ ਟੂ ਸੇ ਐਨੀਥਿੰਗ ਬਿਕੋਜ਼ ਇਹ ਬੰਦੀ ਆਦੀ ਗ੍ਰਿਫਤਾਰੀ ਹੋਈ ਹੈ ਸਮਾਨ ਰਿਕਵਰ ਹੋਇਆ ਹੈਗਾ ਹੁਣ ਕੋਰਟ ਵਿੱਚ ਪੇਸ਼ ਉਦੇ ਬੇਸ ਤੇ ਹੀ ਜਿਹੜਾ ਹੈਗਾ ਅਗਲੀ ਆਪਣਾ ਦੱਸ ਸਕਦੇ ਕਿ ਇਹਨਾਂ ਨੇ ਪਹਿਲਾਂ ਵੀ ਕੋਈ ਕ੍ਰਾਈਮ ਕੀਤਾ ਹੈਗਾ ਕਿ ਨਹੀਂ ਕੀਤਾ ਹੈਗਾ ਬੋਥ ਆਰ ਐਕਸ ਗਵਰਨਮੈਂਟ ਅਫੀਸ਼ੀਅਲਸ ਇੱਕ ਆਰਮੀ ਤੋਂ ਹੈਗਾ ਇੱਕ 에어ਫੋਰਸ ਤੋਂ ਰਿਟਾਇਰ ਹੋਇਆ ਹੈਗਾ ਤੇ ਚੁਕਿ ਇਹੋ ਜਿਹਾ ਕੋਈ ਬੈਕਗ੍ਰਾਉਂਡ ਇਹਨਾਂ ਦੇ ਨਹੀਂ ਹੈਗਾ ਜੋ ਹੁੰਦਲਗ ਦੀ ਤਫਤੀਸ਼ ਕੀਤੀ ਹੈ ਉਹਦੇ ਨਾਲ ਅਹੀ ਲੱਗਦਾ ਹੈਗਾ ਕਿ ਇਸ ਲੇਡੀ ਦੇ ਨਾਲ ਇਹਦੀ ਸਹਿਯੋਗਤੀ ਸੀਗੀ ਔਰ ਉਹਦੇ ਕਰਕੇ ਜਿਹੜਾ ਹੈਗਾ ਇਹ ਕ੍ਰਾਈਮ ਨੂੰ ਇਹਨੇ ਅੰਜਾਮ ਦਿੱਤਾ ਹੈਗਾ ਸਰ ਜਿਹੜੀ ਗੱਡੀ ਵਰਤੀ ਆ ਉਹ ਉਹਦਾ ਨੰਬਰ ਨੰਬਰ ਦਾ ਪੁਸ਼ਟੀ ਵੀ ਸਿਕਾ ਸਕਦਾ ਦੇਖੋ ਪਹਿਲੇ ਜਿਹੜਾ ਇਹਨਾਂ ਨੇ ਨੰਬਰ ਲਾਇਆ ਹੋਇਆ ਸੀਗਾ ਨੰਬਰ ਪਲੇਟ ਉਹ ਜਾਲੀ ਸੀਗੀ ਉਸ ਤੋਂ ਬਾਅਦ ਤਫ਼ਤੀਸ਼ ਵਿੱਚ ਸਾਨੂੰ ਜਿਹੜੀ origignal ਨੰਬਰ ਪਲੇਟ ਵੀ ਮਿਲ ਗਈ ਸੀਗੀ ਔਰ ਉਹ ਤਫ਼ਤੀਸ਼ ਦਾ ਵਿਸ਼ਾ ਹੈਗਾ ਬਾਕੀ ਉਹ ਸਾਰੇ ਫੈਕਟਸ ਆਪਾਂ ਜਿਹੜੇ ਹੈਗੇ ਨੇ ਤਫਤੀਸ਼ ਵਿੱਚ ਲੈ ਕੇ ਆਏ ਸਰ ਜਿਹੜੀ ਉਹ ਲੇਡੀ ਇਨਵੋਲਵ ਹੋ ਰਹੀ ਤੁਸੀਂ ਦੱਸ ਰਹੇ ਹੋ ਵੀ ਉਹਦੇ ਵਿੱਚ ਹੈਗੀ ਇਸ ਕਹਾਣੀ ਦੇ ਵਿੱਚ ਉਹ ਲੇਡੀ ਨੂੰ ਪਤਾ ਸੀਗਾ ਵੀ ਕ੍ਰਾਈਮ ਹੋਣ ਜਾ ਰਿਹਾ ਹੈ ਉਹਨੂੰ ਕ੍ਰਾਈਮ ਤੋਂ ਬਾਅਦ ਪਤਾ ਲੱਗਿਆ ਦੇਖੋ ਮੁੱਢਲੀ ਤਫਤੀਸ਼ ਜਿਹੜੀ ਸਾਡੀ ਹੈਗੀ ਹੈ ਮੈਂ ਹਜੇ ਕਿਸੇ ਨੂੰ ਕਲੀਨ ਚਿੱਟ ਨਹੀਂ ਦੇ ਸਕਦਾ ਹੈਗਾ ਬਟ ਜਿਹੜੀ ਮੁੱਢਲੀ ਤਫਤੀਸ਼ ਹੈਗੀ ਉਹਦੇ ਵਿੱਚ ਮੈਂ ਕਹਿ ਸਕਦਾ ਹੈਗਾ ਕਿ ਇਹ ਸਾਰੀ ਗੱਲਾਂ ਉਸ ਬੰਦੇ ਦੇ ਨਾਲ ਸ਼ੇਅਰ ਕਰਦੀ ਸੀ ਜਿੰਨੇ ਕ੍ਰਾਈਮ ਕੀਤਾ ਹੈ ਔਰ ਹੁਣ ਅੱਗੇ ਵੈਰੀਫਿਕੇਸ਼ਨ ਤੋਂ ਬਾਅਦ ਆਪਾਂ ਦੇਖਾਂਗੇ ਕਿ ਇਹ ਸੋਚੀ ਸਾਜੀ ਸਮਝੀ ਸਾਜੀ ਵਿੱਚ ਹੋਇਆ ਹੈਗਾ ਜਾ ਫਿਰ ਉਹਦੀ ਨੌਲੇਜ ਤੋਂ ਬਿਨਾ ਹੋਇਆਏਗਾ ਔਰ ਉਹਦੇ ਬੇਸ ਤੇ ਹੀ ਜਿਹੜੀ ਅਗਲੀ ਕਾਰਵਾਈ ਉਹ ਅਮਲੇਜ ਲਿਆਂਦੀ ਜਾਊਗਾ। ਲੇਡੀਜ਼ ਨੇ ਸਰ ਸਿਕੁੰਦਰ ਸਿੰਘ ਦੇ ਖਿਲਾਫ ਕੋਈ ਆਪਣੀ ਬਿਆਨ ਦਿੱਤੇ ਜਾਂ ਕੋਈ ਉਹਨੇ ਸ਼ਿਕਾਇਤ ਕੀਤੀ ਹੈ ਜੀ? ਨਹੀਂ ਹਜੇ ਤਲਕ ਸਾਡੇ ਕੋਲ ਉਹਦੇ ਵੱਲੋਂ ਕੋਈ ਕੰਪਲੇਂਟ ਨਹੀਂ ਹੈਗੀ ਹੈ। ਹੁਣ ਜਦੋਂ ਉਹਨੂੰ ਤਫ਼ਤੀਸ਼ ਵਿੱਚ ਸ਼ਾਮਲ ਕਰਾਂਗੇ ਆਪਾਂ ਉਹਦੇ ਵਿੱਚ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ ਸੈਕਸ਼ੂਅਲ ਹਰੈਸਮੈਂਟ ਦੀ ਵੀ ਗੱਲ ਹੈਗੀ ਹੈ ਜਿਹੜੀ ਆਪਾਂ ਆਪਣੇ ਸਾਹਮਣੇ ਆ ਰਹੀ ਹੈਗੀ ਹੈ। ਤਾਂ ਉਹ ਚੀਜ਼ਾਂ ਨੂੰ ਵਿਚਾਰਿਆ ਜਾਊਗਾ ਤਫ਼ਤੀਸ਼ ਵਿੱਚ ਔਰ ਜੋ ਬੰਦੀ ਕਾਰਵਾਈ ਆਪਾਂ ਕਰਾਂਗੇ। ਇਹ ਲੇਡੀ ਮੈਰਿਡ ਹੈ ਜੀ? ਇਹ ਡਾਈਵੋਰਸੀ ਹੈ ਹਾਂਜੀ ਜਿਹੜਾ ਇਹ ਸੁਖਿੰਦਰ ਸਿੰਘ ਹੈਗਾ ਇਹ ਵੀ ਮੈਰਿਡ ਹੈਗਾ ਤੇ ਬੱਚੇ ਫੈਮਿਲੀ ਬਾਹਰ ਹੈਗੇ ਤੇ ਜਿਹੜਾ ਗੁਰਤੇਜ ਸਿੰਘ ਹੈਗਾ ਉਹ ਵੀ ਮੈਰਿਡ ਹੈਗਾ ਤੇ ਬਾਕੀ ਅੱਗੇ ਤਫ਼ਤੀਸ਼ ਜਿਹੜੀ ਹੈਗੀ ਉਹ ਚੱਲਦੀ ਪਈ ਹੈ ਇਹ ਕਿੰਨੀ ਕਿਹੜੀ ਰਿਪੋਰਟ ਰੈਸਟਮੈਂਟ ਤੋਂ ਇਲਾਵਾ ਕੋਈ ਬਲੈਕਮੇਲਿੰਗ ਜਾਂ ਕਿਸੇ ਤਰ੍ਹਾਂ ਦੀ ਹੋਰ ਵੀ ਗੱਲ ਸੁਣੋ ਦੇਖੋ ਜੀ ਮੈਂ ਤੁਹਾਨੂੰ ਹੁਣੇ ਦੱਸਿਆ ਕਿ ਜਿਹੜਾ ਚੈੱਕ ਔਰ ਜਿਹੜਾ ਇਹ ਕਿਦੇ ਕੋਲ ਕਾਗਜ਼ ਸੀਗਾ ਖਾਲੀ ਉਹਦੇ ਬੇਸ ਤੋਂ ਬਲੈਕਮੇਲ ਕਰਦਾ ਸੀਗਾ ਇਹ ਸਾਨੂੰ ਹੁਣ ਤਲਕ ਤਫ਼ਤੀਸ਼ ਵਿੱਚ ਆਇਆ ਹੈ ਬਟ ਉਹਦੇ ਵਿੱਚ ਕਿੰਨੀ ਸੱਚਾਈ ਹੈਗੀ ਹੈ ਇਹ ਹਜੇ ਵੈਰੀਫਿਕੇਸ਼ਨ ਜਿਹੜੀ ਹੈ ਦੱਸੂਗੀ ਇਹ ਬਾਹਰ ਵੀ ਜਾ

Instagram X aur WhatsApp channel par